ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਬਣਾ ਰਹੀ ਸੀ ਜੀ ਨੂਣ ਵਾਲੇ ਮਟਰ, ਮਟਰੀ ਜਾਂ ਮਟਰ, ਅਸੀਂ ਮਟਰ ਕਹਿ ਦਿੰਦੇ ਹਾਂ ਜੀ। ਇਹ ਆਪਾਂ ਮੈਦਾ ਸਾਣ ਲਿਆ, ਵਿੱਚ ਲੂਣ ਪਾ ਲਿਆ ਜੀ, ਟੇਸਟ ਅਨੁਸਾਰ ਲੂਣ ਪਾ ਲਿਆ ਜੀ। ਇਹ ਹੱਥਾਂ ਨਾਲ ਕ੍ਰਸ਼ ਕਰਕੇ ਅਜਵਾਇਣ ਪਾ ਲਾਂਗੇ ਤੇ ਨਾਲ ਆਪਾਂ ਪਾਵਾਂਗੇ ਜੀ ਮੋਨ ਪਾਵਾਂਗੇ, ਜਿਹਨੂੰ ਕਹਿੰਦੇ ਆਪਾਂ ਤੇਲ ਜਾਂ ਘਿਓ ਦਾ, ਉਹ ਪਾਵਾਂਗੇ ਜੀ ਇਹਦੇ ਵਿੱਚ। ਮੈਂ ਇੱਥੇ ਪਾਉਂਗੀ ਜੀ ਰਿਫਾਈਂਡ। ਘਿਓ ਦਾ ਵੀ ਪਾ ਸਕਦੇ ਹਾਂ, ਸਰ੍ਹੋਂ ਦੇ ਤੇਲ ਦਾ ਵੀ, ਕੋਈ ਵੀ ਪਾ ਸਕਦੇ ਹਾਂ ਆਪਾਂ। ਲੂਣ ਸਵਾਦ ਅਨੁਸਾਰ ਪਾ ਲਿਆ ਜੀ। ਹੋਰ ਤਾਂ ਆਪਾਂ ਸਫਾਈਆਂ 'ਚ ਲੱਗੇ ਹੋਏ ਸੀ ਜੀ, ਕਿੰਨੇ ਦਿਨ ਹੋ ਗਏ, ਮਿੱਠਾ ਤਾਂ ਹਜੇ ਹੋਰ ਨਹੀਂ ਬਣਾਇਆ ਗਿਆ ਕੋਈ। ਇਹ ਬਣਾ ਰਹੇ ਹਾਂ ਜੀ ਆਪਾਂ ਮਟਰ ਅੱਜ, ਤੇ 2-4 ਦਿਨ ਰਹਿ ਵੀ ਜਾਂਦੇ ਨੇ ਜੀ, ਬੱਚੇ ਜਿਵੇਂ ਮਰਜ਼ੀ ਖਾ ਲੈਂਦੇ ਨੇ, ਇਹਨਾਂ ਨੂੰ ਖੁਸ਼ ਹੋ ਕੇ ਖਾ ਵੀ ਲੈਂਦੇ ਨੇ। ਸਫਾਈਆਂ ਦੇ ਵਿੱਚ ਨਾ ਰੈਸਪੀਆਂ ਬਣਾਉਣ ਦਾ ਕੋਈ ਟਾਈਮ ਹੀ ਨਹੀਂ ਲੱਗਦਾ ਹੈਗਾ ਜੀ, ਇਕੱਲੇ ਜਾਣੇ ਨੂੰ ਸਫਾਈ 'ਚ ਹੀ ਟਾਈਮ ਲੰਘ ਜਾਂਦਾ। ਇਹ ਪਾ ਲਿਆ ਜੀ ਰਿਫਾਈਂਡ, ਇਹ 'ਚੋਂ ਥੋੜ੍ਹਾ ਥੋੜ੍ਹਾ ਨਿਕਲਦਾ ਹੈ, ਆਪਾਂ ਥੋੜ੍ਹਾ ਜਿਹਾ ਵੱਧ ਪਾਉਣਾ ਸੀਗਾ ਇਹਦੇ ਵਿੱਚ, ਤਾਂ ਕਰਕੇ ਹੁਣ ਮੈਂ ਢੱਕਣ ਖੋਲ੍ਹ ਕੇ ਪਾ ਲੂੰਗੀ ਜੀ। ਢੱਕਣ ਖੋਲ੍ਹ ਕੇ ਪਾ ਲਿਆ ਸੀ ਆਪਾਂ। ਹੋਰ ਇਹਦੇ ਵਿੱਚ ਕੋਈ ਜ਼ਿਆਦਾ ਚੀਜ਼ਾਂ ਨਹੀਂ ਪੈਂਦੀਆਂ ਜੀ, ਬਸ ਤਿੰਨ ਚੀਜ਼ਾਂ ਪਾਵਾਂਗੇ ਵਿੱਚ, ਨੂਣ, ਅਜਵਾਇਣ ਤੇ ਤੇਲ। ਇਹ ਢੱਕਣ ਖੋਲ੍ਹ ਕੇ ਪਾ ਦੂੰਗੀ ਜੀ ਹੁਣ ਮੈਂ। ਬਹੁਤ ਟੇਸਟੀ ਬਣ ਜਾਂਦੇ ਨੇ ਜੀ ਘਰੇ ਇਹ, ਤੇ ਆਸਾਨੀ ਨਾਲ ਵੀ ਬਣ ਜਾਂਦੇ ਨੇ। ਇੱਥੇ ਮੈਂ ਮੈਦੇ ਦੇ ਬਣਾਏ ਨੇ, ਅੱਧਾ ਮੈਦਾ ਜਾਂ ਅੱਧਾ ਆਟਾ ਮਿਕਸ ਕਰਕੇ ਵੀ ਬਣਾ ਸਕਦੇ ਹਾਂ ਆਪਾਂ। ਤੇ ਇਸ ਵਾਰ ਜੀ ਦੋ ਦੀਵਾਲੀਆਂ ਦਾ ਰੌਲਾ ਪੈ ਰਿਹਾ ਸੀ, ਕੋਈ ਕਹਿੰਦਾ ਸੀ 20 ਨੂੰ ਹੈ, ਕੋਈ 21 ਨੂੰ ਕਹਿੰਦੇ ਸੀ। ਤੇ ਸ਼ਾਇਦ ਸ਼ਹਿਰਾਂ ਦੇ ਵਿੱਚ ਅੱਜ ਮਨਾ ਰਹੇ ਨੇ ਜੀ ਆਪਣਾ ਬੰਦੀ ਛੋੜ ਦਿਵਸ, ਪਿੰਡਾਂ ਵਾਲਿਆਂ ਦਾ, ਸਿੱਖਾਂ ਦਾ ਉਹ ਕੱਲ੍ਹ ਨੂੰ ਹੈ, 21 ਤਰੀਕ ਨੂੰ ਜੀ। ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਸੀ ਵੀ ਦੀਵਾਲੀ ਤੇ ਬੰਦੀ ਛੋੜ ਦਿਵਸ 21 ਤਰੀਕ ਨੂੰ ਮਨਾਇਆ ਜਾਵੇ, ਤਾਂ ਕਰਕੇ ਜੀ ਸਾਰੇ ਕੱਲ੍ਹ ਨੂੰ ਮਨਾਉਣਗੇ 21 ਤਰੀਕ ਨੂੰ। ਇਹ ਆਟੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਜਿਹੜੇ ਭੈਣ ਭਰਾ ਅੱਜ ਦੀਵਾਲੀ ਮਨਾ ਰਹੇ ਨੇ ਜੀ, ਅੱਜ ਹੈ ਦੀਵਾਲੀ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ ਜੀ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਇਹ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਜੀ, ਇਹਨੂੰ ਆਪਾਂ ਦੋਨਾਂ ਹੱਥਾਂ ਨਾਲ ਮਿਕਸ ਕਰ ਲੂੰਗੀ ਮੈਂ। ਇਹ ਮਿਕਸ ਕਰ ਲਿਆ ਜੀ। ਥੋੜ੍ਹਾ ਜਿਹਾ ਤੇਲ ਇੱਥੇ ਹੋਰ ਪਾ ਲਿਆ ਸੀ ਮੈਂ, ਘੱਟ ਸੀ। ਜਦੋਂ ਇਹ ਮੁੱਠੀ ਬਣਨ ਲੱਗ ਜੇ, ਫਿਰ ਆਪਣਾ ਤੇਲ ਪਰਫੈਕਟ ਹੈ, ਹੋਰ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਲਾਂਗੇ ਜੀ ਆਟੇ ਨੂੰ। ਨਾ ਤਾਂ ਜ਼ਿਆਦਾ ਪਤਲਾ ਗੁੰਨਣਾ ਇਹ ਤੇ ਨਾ ਹੀ ਜ਼ਿਆਦਾ ਸਖਤ, ਮੀਡੀਅਮ ਜਿਹਾ ਹੀ ਰੱਖੂੰਗੀ। ਇਹ ਲੈ ਲਿਆ ਆਪਾਂ ਪਾਣੀ, ਪਾਣੀ ਨਾਲ ਗੁੰਨ ਲਾਂਗੇ ਜੀ। ਰੈਸਪੀ ਵਗੈਰਾ ਬਣਾਉਣ ਨੂੰ ਬਹੁਤ ਮਨ ਤਾਂ ਹੁੰਦਾ ਜੀ ਵੀ ਬਣਾਈਏ, ਪਰ ਸਫਾਈ ਦੇ ਵਿੱਚ ਟਾਈਮ ਹੀ ਨਹੀਂ ਲੱਗਿਆ। ਇੱਕ ਦਿਨ ਬਹੁਤ ਛੋਟੇ ਹੋ ਗਏ, ਸਫਾਈ ਕਰਦੇ ਕਰਦੇ ਬਸ ਕਵੇਲਾ ਹੋ ਜਾਂਦਾ ਸੀ। ਚਲੋ ਕੋਈ ਗੱਲ ਨਹੀਂ ਜੀ, ਆਪਾਂ ਸਿਆਲ ਦੇ ਵਿੱਚ ਕੋਈ ਨਾ ਕੋਈ ਚੀਜ਼ ਬਣਾ ਲੈਂਦੇ ਹਾਂ ਜੀ, ਬੱਚੇ ਖਾ ਲੈਂਦੇ ਨੇ ਬੱਚਿਆਂ ਵਾਸਤੇ। ਅੱਗੇ ਵੱਧ ਹੁੰਦਾ ਸੀਗਾ ਜੀ, ਦੀਵਾਲੀ ਤਿਉਹਾਰ ਕੋਈ ਵੀ ਹੁੰਦਾ, ਹੁਣ ਤਾਂ ਇੰਨਾ ਨਹੀਂ ਹੁੰਦਾ ਕਿਸੇ ਨੂੰ ਵੀ ਜੀ, ਕਿਉਂ ਬੱਚੇ ਖਾਂਦੇ ਹੀ ਰਹਿੰਦੇ ਨੇ ਜੀ ਬਾਹਰੋਂ ਚੀਜ਼ਾਂ ਲਿਆ ਕੇ, ਆਮ ਹੀ ਹੁਣ ਤਾਂ ਖਾਂਦੇ ਰਹਿੰਦੇ ਨੇ। ਪਹਿਲਾਂ ਤਿਉਹਾਰਾਂ ਦਾ ਵੱਧ ਚਾਅ ਹੁੰਦਾ ਸੀ ਲੋਕਾਂ ਨੂੰ। ਇਹ ਇੱਥੇ ਵੇਲਣ ਲੱਗ ਗਈ ਸੀ ਜੀ ਮੈਂ। ਇਹ ਮੈਦੇ ਕਰਕੇ ਥੋੜ੍ਹੇ ਜਿਹੇ ਵੇਲਣ ਦੀ ਟਾਈਮ ਲੱਗਦਾ ਇਹਨਾਂ ਨੂੰ, ਤਲਣ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ, ਨਾਲ ਦੀ ਨਾਲ ਪਾ ਕੇ ਨਿਕਲੀ ਜਾਂਦੇ ਨੇ ਜੀ। ਮੈਦਾ ਥੋੜ੍ਹਾ ਜਿਹਾ ਦੁਬਾਰਾ ਦੁਬਾਰਾ ਇਕੱਠਾ ਹੋਈ ਜਾਂਦਾ ਹੁੰਦਾ ਨਾ, ਉਹਦੇ ਕਰਕੇ। ਠੀਕ, ਜਿੰਨੇ ਵਧੀਆ ਆਪਾਂ ਪਤਲੇ ਵੇਲਾਂਗੇ ਇਹ, ਓਨੇ ਵਧੀਆ ਬਣਨਗੇ। ਜੇ ਮੋਟੀ ਰੋਟੀ ਰਹਿ ਜਾਂਦੀ ਹੈ, ਫਿਰ ਵਧੀਆ ਨਹੀਂ ਬਣਦੇ ਹੈਗੇ ਜੀ, ਪੋਲੇ ਜਿਹੇ ਬਣ ਜਾਂਦੇ ਨੇ। ਤਾਂ ਕਰਕੇ ਇਹਨੂੰ ਆਪਾਂ ਪਤਲੀ ਕਰ ਦਾਂਗੇ ਰੋਟੀ ਨੂੰ ਚੰਗੀ ਤਰ੍ਹਾਂ ਵੇਲ ਕੇ। ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਿਆ ਸੀ, ਪਰ ਵਧੀਆ ਬਣ ਗਈ ਜੀ। ਮੈਦਾ ਥੋੜ੍ਹਾ ਜਿਹਾ ਵੇਲਣਾ ਹੀ ਔਖਾ ਜੀ, ਆਪਾਂ ਅੱਧਾ ਆਟਾ ਮਿਕਸ ਕਰ ਲਈਏ ਫਿਰ ਜਲਦੀ ਵੇਲੇ ਜਾਂਦੇ ਨੇ, ਫਿਰ ਨਹੀਂ ਇੰਨਾ ਟਾਈਮ ਲੱਗਦਾ। ਇੱਥੇ ਨਾਲ ਮੰਮੀ ਕੱਢ ਰਹੇ ਸੀ ਉੱਧਰੋਂ ਤੇਲ ਚੋਂ, ਉਹ ਤੇਲ 'ਚ ਪਾ ਕੇ ਕੱਢ ਰਹੇ ਸੀ ਜੀ। ਇੱਧਰ ਮੈਂ ਵੇਲ ਰਹੀ ਸੀ ਇਹਨਾਂ ਨੂੰ, ਵੇਲ ਕੇ ਕੱਟ ਦੂੰ। ਤੇ ਇਸ ਤੋਂ ਬਾਅਦ ਹੋਣ ਵਾਲਾ ਸੀ ਆਪਣਾ ਧਾਰਾਂ ਦਾ ਟਾਈਮ, ਜਲਦੀ ਜਲਦੀ ਸੀਗੀ ਜੀ ਵੀ ਜਲਦੀ ਜਲਦੀ ਬਣਾ ਲਈਏ, ਧਾਰਾਂ ਵੇਲੇ ਫਿਰ ਵਿਚਾਲੇ ਨਾ ਰਹਿ ਜਾਣ। ਧਾਰਾਂ ਨੂੰ 10 ਕੁ ਮਿੰਟ ਲੇਟ ਤਾਂ ਹੋ ਗਈ ਸੀ ਅੱਜ, ਪਰ ਬਣ ਗਏ ਸੀਗੇ ਜੀ ਉਦੋਂ ਪਹਿਲਾਂ। ਇਹ ਤੇਲ ਚੈੱਕ ਕਰਕੇ ਦੇਖਿਆ ਸੀ, ਇੱਕ ਪਾ ਕੇ ਮੱਠੀ ਜਿਹੀ ਪਾ ਲਈ ਸੀ, ਜ਼ਿਆਦਾ ਨਹੀਂ ਪਾਈ। ਤੇਲ ਹਜੇ ਥੋੜ੍ਹਾ ਜਿਹਾ ਘੱਟ ਗਰਮ ਸੀਗਾ, ਫਿਰ ਤੇਜ਼ ਕਰਕੇ ਗੈਸ ਆਪਾਂ ਹੋਰ ਗਰਮ ਕਰ ਲਿਆ ਸੀ ਤੇਲ। ਇਹ ਵੇਲ ਕੇ ਰੋਟੀ ਕਰਦ ਨਾਲ ਆਪਾਂ ਜਿੱਡੇ ਕੁ ਸਾਈਜ਼ ਦੇ ਬਣਾਉਣੇ ਨੇ, ਉਹ ਕੱਟ ਦਾਂਗੇ ਜੀ। ਆਪਾਂ ਮੀਡੀਅਮ ਜਿਹੇ ਬਣਾਏ ਸੀ, ਨਾ ਜ਼ਿਆਦਾ ਵੱਡੇ ਤੇ ਨਾ ਹੀ ਛੋਟੇ।
ਸਿਆਲ ਸ਼ੁਰੂ ਹੁੰਦੇ ਸਾਰ ਹੀ ਮਿੱਠਾ ਸ਼ੁਰੂ ਹੋ ਜਾਂਦਾ ਜੀ। ਅੱਜ ਕੱਲ੍ਹ ਤਾਂ ਮਿੱਠਾ ਵੀ ਨਹੀਂ ਖਾਧਾ ਜਾਂਦਾ ਜੀ ਇੰਨਾ ਕਿਸੇ ਤੋਂ। ਬੱਚੇ ਊਂ ਘੱਟ ਖਾ ਕੇ ਖੁਸ਼ ਨੇ ਅੱਜ ਕੱਲ੍ਹ ਦੇ ਮਿੱਠਾ, ਤੇ ਆਪਾਂ ਤੋਂ ਨਹੀਂ ਖਾਧਾ ਜਾਂਦਾ ਜੀ, ਕਿਸੇ ਦਾ ਤੇਜ਼ਾਬ ਬਣ ਜਾਂਦਾ, ਫਿਰ ਇਹ ਵੀ ਔਖਾ ਕਰਦਾ ਜੀ। ਅੱਜ ਇਹ ਸ਼ਹਿਰ ਵੱਲ ਪੜਾਕੇ ਥੋੜ੍ਹੇ ਥੋੜ੍ਹੇ ਚੱਲ ਰਹੇ ਨੇ, ਜ਼ਿਆਦਾ ਤਾਂ ਨਹੀਂ ਹੈਗੇ ਹਜੇ, ਥੋੜ੍ਹੇ ਚੱਲ ਰਹੇ ਨੇ। ਆਵਾਜ਼ ਸੁਣਦੀ ਹੋਊਗੀ ਤੁਹਾਨੂੰ ਵੀ, ਆਪਣੇ ਨੇੜੇ ਸ਼ਹਿਰ ਆ ਨਾਲ ਹੀ, ਪਿੰਡ 'ਚ ਤਾਂ ਨਹੀਂ ਹੈਗੇ ਅੱਜ। ਤੇ ਮੈਂ ਇੱਥੇ ਵੇਲ ਕੇ ਕੱਟ ਕੇ ਰੱਖੀ ਜਾਂਦੀ ਹਾਂ ਜੀ, ਮੰਮੀ ਨਾਲ ਹੁੰਦੇ ਉੱਧਰ ਕੱਢੀ ਜਾਂਦੇ ਸੀ। ਇਹ ਵਿੱਚ ਕਾਫੀ ਉਹ ਆ ਗਿਆ ਸੀ ਜੀ, ਮੈਂ ਆਵਾਜ਼ ਤਾਂ ਨਾਲ ਹੁੰਦੇ ਰਿਕਾਰਡ ਕਰ ਰਹੀ ਸੀ, ਪਰ ਵਿੱਚ ਆਪਣਾ ਸੇਮੀ ਗਾਹ ਪਾ ਦਿੰਦਾ ਜੀ, ਆਵਾਜ਼ ਨਹੀਂ ਆਉਣ ਦਿੰਦਾ ਸੀ। ਜਦ ਇੱਥੇ ਕੋਈ ਨਾ ਕੋਈ ਆਉਂਦਾ ਦੀਵਾਲੀ ਕਰਕੇ ਜੀ, ਫਿਰ ਇਹ ਗਾਹ ਪਾ ਦਿੰਦਾ ਸੀਗਾ ਜਦੀ, ਤਾਂ ਕਰਕੇ ਫਿਰ ਮੈਂ ਵੋਇਸ ਓਵਰ ਕਰ ਦਿੱਤੀ। ਹੋਰ ਆਪਾਂ ਤੋਂ ਕੋਈ ਵੀਡੀਓ ਨਹੀਂ ਬਣੀ ਜੀ। ਅੱਜ ਸਵੇਰੇ ਅਸੀਂ ਮੱਥਾ ਟੇਕਣ ਚਲੇ ਗਏ ਸੀ, 14 ਨੂੰ ਸਾਡੇ ਮਿੱਟੀ ਨਿਕਲਦੀ ਹੈ, ਉੱਥੇ ਚਲੀ ਗਈ ਸੀ ਜੀ। ਖੇਤ ਨੇ ਬਾਬੇ ਆਪਣੇ ਸਾਰੇ ਇਕੱਠੇ ਹੋ ਕੇ ਸਾਰੇ ਘਰਾਂ ਦੇ ਫੇਰ ਜਾਂਦੇ ਹੁੰਦੇ ਆ ਜੀ। ਕਾਫੀ ਟਾਈਮ ਲੱਗ ਜਾਂਦਾ ਮਿੱਟੀ ਕੱਢਣ ਨੂੰ, ਫਿਰ ਆ ਕੇ ਲੇਟ ਹੋ ਜਾਂਦੇ ਜੀ। ਗਰਮੀ ਬਹੁਤ ਸੀਗੀ, ਧੁੱਪੇ ਪੈ ਗਈ ਜੀ ਆ ਕੇ। ਫਿਰ ਬਸ ਤੁਰ ਕੇ ਜਾਂਦੇ ਹੁੰਦੇ ਆ ਨਾ, ਧੁੱਪੇ ਗਰਮੀ ਆ ਗਈ ਤੁਰੇ ਜਾਂਦਿਆਂ ਨੂੰ। ਆ ਕੇ ਫਿਰ ਪੈ ਗਈ, ਰੈਸਟ ਕਰ ਲਈ ਘੰਟਾ, ਫਿਰ ਉੱਠ ਕੇ ਕੰਮ ਲੱਗੇ ਆ ਜੀ ਦੁਬਾਰੇ। ਦੁਪਹਿਰ ਤੋਂ ਚਾਹ ਪਾਣੀ ਪੀ ਕੇ ਦੁਪਹਿਰ ਦਾ, ਉਸ ਤੋਂ ਬਾਅਦ ਫਿਰ ਮਟਰ ਬਣਾਉਣ ਲੱਗੀ ਸੀ। ਥੋੜ੍ਹੇ ਜਿਹੇ ਅੱਧਾ ਕੁ ਕਿਲੋ ਮੈਦਾ ਸੀਗਾ ਇਹ ਆਪਣੇ ਕੋਲ, ਇੰਨੇ ਕੁ ਦੇ ਬਣਾ ਲੈਂਦੇ ਆ। ਫਿਰ ਹੋਰ ਜ਼ਰੂਰਤ ਹੋਊਗੀ ਜੀ ਜਦੋਂ ਮਰਜ਼ੀ ਬਣਾ ਲਓ। ਇਹਨਾਂ ਤੇ ਕੋਈ ਟਾਈਮ ਨਹੀਂ ਲੱਗਦਾ, ਬਸ ਵੇਲਣ ਵੇਲਣ ਤੇ ਥੋੜ੍ਹਾ ਜਿਹਾ ਔਖੇ ਨੇ ਇਹ ਵੇਲਣੇ ਮੈਦੇ ਕਰਕੇ, ਹੋਰ ਇਹਨਾਂ ਤੇ ਕੋਈ ਟਾਈਮ ਨਹੀਂ ਲੱਗਦਾ ਜੀ। ਤੇ ਰੱਖ ਵੀ ਸਕਦੇ ਆ ਇਹਨਾਂ ਨੂੰ ਆਪਾਂ ਬਣਾ ਕੇ ਕਈ ਦਿਨਾਂ ਤੱਕ, ਵਧੀਆ ਪਏ ਰਹਿੰਦੇ ਨੇ ਜੀ। ਬੰਦ ਕਰਕੇ ਰੱਖ ਲਈਏ ਡੱਬੇ 'ਚ ਪਾ ਕੇ। ਚਾਹ ਨਾਲ ਖਾਧੇ ਜਾਂਦੇ ਨੇ ਜੀ ਦੁਪਹਿਰੇ, ਜਿਵੇਂ ਰੋਟੀ ਨਹੀਂ ਖਾਣੀ ਕਿਸੇ ਨੇ ਤੇ ਚਾਹ ਨਾਲ ਫਿਰ ਖਾਧੀ ਜਾਂਦੀ ਹੈ, ਕੋਈ ਨਾ ਕੋਈ ਚੀਜ਼ ਜੇ ਬਣੀ ਹੁੰਦੀ ਹੈ।
ਇਹ ਬਣ ਗਏ ਜੀ ਆਪਣੇ। ਬਸ ਇਹ ਲਾਸਟ ਵਾਲੇ ਬਣਾ ਰਹੀ ਸੀ। ਅੱਜ ਦੀ ਵੀਡੀਓ ਇੰਨੀ ਜੀ ਆਪਣੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪਾਂ ਨੇੜੇ ਤੋਂ ਵੀ ਦਿਖਾਉਂਦੇ ਆ ਜੀ ਤੁਹਾਨੂੰ। ਇਹ ਦੇਖੋ ਜੀ, ਇਹ ਪਾਏ ਹੋਏ ਨੇ ਆਪਣੇ, ਇਹ ਬਣੇ ਪਏ ਨੇ ਇੱਧਰ ਜੀ। ਬਸ ਇਹ ਲਾਸਟ ਪੂਰ ਰਹਿ ਗਿਆ ਇੱਕੋ ਹੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।